ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾ ਰਿਹਾ ਹਾਂ ਬਹੁਤ ਹੀ ਜ਼ਿਆਦਾ ਹੀ ਪਿਆਰੇ ਫੁੱਲ, ਤੇ ਇਹਨਾਂ ਨੂੰ ਮਖਮਲੀ ਫੁੱਲ ਕਿਹਾ ਜਾਂਦਾ ਏ। ਇੰਗਲਿਸ਼ ਨਾਮ ਹੈ ਇਹਨਾਂ ਦਾ Cockscomb, ਤੇ ਮੈਨੂੰ ਬਹੁਤ ਹੀ ਜ਼ਿਆਦਾ ਪਿਆਰੇ ਲੱਗਦੇ ਨੇ। ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਿੰਨਾ ਏ। ਇਹਨਾਂ ਦਾ ਰੰਗ ਲਾਲ ਹੈ ਤੇ ਬਹੁਤ ਹੀ ਤਰ੍ਹਾਂ ਤਰ੍ਹਾਂ ਦੇ ਇਹਨਾਂ ਦੇ ਕਲਰ ਹੁੰਦੇ ਨੇ। ਤੇ ਇਹ ਲੱਗੇ ਨੇ ਸਾਡੇ ਪਿੰਡ ਵਿੱਚ, ਇੱਕ ਮਾਤਾ ਜੀ ਰਹਿੰਦੇ ਨੇ ਇੱਧਰ, ਇਕੱਲੇ ਰਹਿੰਦੇ ਨੇ ਤੇ ਉਹਨਾਂ ਨੂੰ ਫੁੱਲਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਉਹਨਾਂ ਨੇ ਘਰ ਦੇ ਆਸੇ-ਪਾਸੇ ਬਹੁਤ ਜ਼ਿਆਦਾ ਫੁੱਲ ਲਾਏ ਨੇ ਤੇ ਇਹ ਬੂਟੇ ਬਹੁਤ ਹੀ ਜ਼ਿਆਦਾ ਲੱਗੇ ਇਹਨਾਂ ਘਰ ਤੇ ਮੈਨੂੰ ਬਹੁਤ ਹੀ ਜ਼ਿਆਦਾ ਅਟਰੈਕਟਿਵ ਲੱਗ ਰਹੇ ਨੇ। ਬਿਲਕੁਲ ਮਖਮਲ ਦੀ ਤਰ੍ਹਾਂ ਹੁੰਦੇ ਨੇ, ਮਖਮਲੀ ਫੁੱਲ ਵੀ ਕਿਹਾ ਜਾਂਦਾ ਇਹਨਾਂ ਨੂੰ ਤੇ ਪੰਜਾਬੀ ਨਾਮ ਨਹੀਂ ਮੈਨੂੰ ਪਤਾ ਇਹਨਾਂ ਦਾ ਕੀ ਕਿਹਾ ਜਾਂਦਾ ਏ। ਦੇਖੋ ਜੀ, ਇੱਦਾਂ ਭਰੇ ਪਏ ਬੂਟੇ ਤੇ ਕਿੰਨੇ ਦਿਨਾਂ ਤੱਕ ਇੱਦਾਂ ਹੀ ਰਹਿੰਦੇ ਨੇ ਫੁੱਲ, ਛੇਤੀ ਸੁੱਕਦੇ ਨਹੀਂ ਹੈ। ਤੇ ਮੈਂ ਇੱਥੇ ਵੀਡੀਓ ਸ਼ੂਟ ਕਰਨ ਲੱਗ ਗਿਆ ਸੀ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦਾ। ਦੇਖ ਲਓ ਦੋਸਤੋ, ਪਰਮਾਤਮਾ ਦੇ ਰੰਗ ਕਿੰਨੇ ਪਿਆਰੇ ਲੱਗਦੇ ਪਏ ਨੇ। ਮੈਨੂੰ ਵੀ ਆਪਣੇ ਘਰੇ ਤਰ੍ਹਾਂ ਤਰ੍ਹਾਂ ਦੇ ਫੁੱਲ ਲਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਮੈਂ ਐਤਕੀਂ ਭੂਆ ਜੀ ਕੋਲੋਂ ਬੀਜ ਲਊਂਗਾ, ਇਹ ਫੁੱਲ ਆਪਣੇ ਘਰੇ ਵੀ ਲਾਊਂਗਾ। ਮੈਨੂੰ ਸੱਚੀ ਬਹੁਤ ਜ਼ਿਆਦਾ ਪਿਆਰੇ ਲੱਗਦੇ ਪਏ ਨੇ। ਦੋਸਤੋ, ਫੁੱਲ ਵੀ ਆਪਾਂ ਨੂੰ ਬਹੁਤ ਕੁਝ ਸਿਖਾਉਂਦੇ ਨੇ। ਦੇਖ ਲਓ, ਫੁੱਲ ਮੀਂਹ, ਹਨੇਰੀ, ਝੱਖੜ, ਧੁੱਪ, ਛਾਂ ਦੇ ਵਿੱਚ ਕਿੱਦਾਂ ਖਿੜੇ ਰਹਿੰਦੇ ਨੇ ਤੇ ਆਪਾਂ ਨੂੰ ਵੀ ਚਾਹੀਦਾ ਏ ਹਰ ਵਕਤ, ਹਰ ਸਿਚੁਏਸ਼ਨ ਦੇ ਵਿੱਚ ਹਮੇਸ਼ਾ ਖਿੜੇ ਰਹਿਣਾ, ਖੁਸ਼ ਰਹਿਣਾ ਚਾਹੀਦਾ ਏ ਫੁੱਲਾਂ ਦੇ ਵਾਂਗੂ। ਫੁੱਲਾਂ ਤੋਂ ਵੀ ਆਪਾਂ ਨੂੰ ਸਿੱਖ ਲੈਣੀ ਚਾਹੀਦੀ ਹੈ। ਦੋਸਤੋ, ਜਦੋਂ ਆਪਾਂ ਇਹਨਾਂ ਨੂੰ ਹੱਥ ਲਾਵਾਂਗੇ ਨਾ, ਬਿਲਕੁਲ ਮਖਮਲ ਦੀ ਤਰ੍ਹਾਂ ਲੱਗਦੇ ਨੇ, ਤਾਂ ਹੀ ਇਹਨਾਂ ਨੂੰ ਮਖਮਲੀ ਫੁੱਲ ਕਿਹਾ ਜਾਂਦਾ ਏ। ਹਾਂਜੀ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਹੋਰ ਇਸੇ ਤਰ੍ਹਾਂ ਦੀਆਂ ਵੀਡੀਓਜ਼ ਅਤੇ ਵਲੌਗ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।